ਸਾਡੇ sidhu moosewala,,ਸੇਰ ਦਾ ਸ਼ਿਕਾਰ ਐ ਕੀਤਾ, ਉਹ ਇੱਕ ਨਦੀ ਦੇ ਵੱਜਦੀ ਤਿੰਨ ਚਾਰ ਜਣੇ ਚਲਾਉਣ ਵਾਲੇ ਦੀ, ਕਿਸੇ ਨਾ ਕਿਸੇ ਦੇ ਵੱਜਦੀ, ਉਹ ਐ ਕਰਿਆ ਸ਼ੇਰ ਦਾ ਸ਼ਿਕਾਰ।
ਹਾਂ ਬਾਈ, ਸਹੀ ਗੱਲ ਹੈ ਯਾਰ, ਹਨਾ। ਦੇਖੋ ਵੀ ਸ਼ੇਰ ਆਇਆ, ਦੇਖੋ ਨਿਕਲ ਕੇ ਜੰਗਲ ਦੇ ਵਿੱਚੋਂ ਵੀ। ਦੇਖਿਓ ਇਹ ਹੁਣ ਦੇਖੋ ਦੁਬਾਰੇ ਫੇਰ ਦੇਖੋ, ਇਹ ਲੈ ਆ ਗਿਆ ਪੂਰੀ ਤਿਆਰੀ ਨਾਲ। ਦੇਖੋ ਹੁਣ ਤਿੰਨਾਂ ਨੇ ਫਾਇਰ ਖੋਲਤਾ, ਇਕੱਠੇ ਫਾਇਰ ਕਰਤਾ, ਉਹ ਇੱਕ ਅੱਧੇ ਦੀ ਤਾਂ ਫਿਰ ਹੁਣ ਵੱਜੂਗੀ ਇਹ।
ਇੱਕ ਦੇ ਵੱਜੂਗੀ ਉਹ।
ਇਸ ਤਰ੍ਹਾਂ ਹੋਇਆ ਬਾਈ ਮੂਸੇ ਵਾਲੇ ਨਾਲ ਓਏ, ਜਮਾ ਸੇਮ ਡਿੱਟੋ ਵੀ ਸ਼ਾਇਦ ਉਸ ਦਿਨ ਇਸੇ ਤਰ੍ਹਾਂ ਹੀ ਹੋਇਆ ਹੋਊਗਾ।
ਇਸ ਤਰ੍ਹਾਂ
ਦੇਖੋ ਤੁਸੀਂ ਕਿੰਨੀ ਉਹਦੇ ਨਾਲ ਆ ਰਿਹਾ ਹੈਗਾ, ਐ ਤਿਆਰੀ ਨਾਲ ਪੈ ਗਿਆ ਇਹਨਾਂ ਨੂੰ, ਬਿਲਕੁਲ ਟੁੱਟ ਗਏ।
ਫੇਰ ਨਹੀਂ ਹੋਰ ਬੋਲੀ। ਫੇਰ ਨਹੀਂ ਬੋਲੀ।
ਸ਼ਿਕਾਰੀ ਜ਼ਿਆਦੇ ਸੀ, ਸ਼ੇਰ ਕੱਲਾ ਸੀ। ਦੇਖੋ ਇਹ ਸੱਟ ਲਿਆ ਵਿਚਾਰਾ ਓਏ।
ਉਹ ਵੀ ਨਿਹੱਤਾ ਤੀ, ਉਹ ਵੀ ਨਿਹੱਤੇ ਦਾ ਸ਼ਿਕਾਰ ਕੀਤਾ,
ਉਹ ਮੈਂ ਕਿਹਾ ਸੀ ਵੀ ਇਹ ਤਾਂ ਪੈਸੇ ਤੋਂ ਬਹਿ ਖਤਮ ਆ, ਤਾਂ ਕੱਦੇ ਦੀ ਕਹਿ ਰਹੀ ਕਿ ਸਾਨੂੰ ਤਾਂ ਲੋੜ ਹੀ ਨਹੀਂ।
ਨੇੜੇ ਹੋ ਕੇ ਬੋਲ, ਜਮਾਂ ਨੇੜੇ ਹੋ ਕੇ ਬੋਲ। ਹੁਣ ਐਡੀਟਿੰਗ ਕਰ ਲਾਂਗੇ, ਚੱਲ ਰਹੀ ਹੈ ਵੀਡੀਓ ਬਹੁਤ ਲੰਮੀ ਹੋ।
ਨਿਹੱਤੇ ਸ਼ੇਰ ਦਾ ਸ਼ਿਕਾਰ ਕੀਤਾ ਸ਼ਿਕਾਰੀਆਂ ਨੇ। ਇੰਨੇ ਜਣੇ ਸ਼ਿਕਾਰ ਕਰਨ ਵਾਲੇ ਦੀ ਗੋਲੀਆਂ ਚੱਲ ਰਹੀਆਂ ਸੀ ਨਿਹੱਤੇ ਤੇ, ਇਹ ਸ਼ੇਰ ਦਾ ਸ਼ਿਕਾਰ ਕਰ ਲਿਆ ਇਹਨਾਂ ਨੇ। ਅਦਰਵਾਈਜ਼ ਸ਼ੇਰ ਜੇ ਜੇ ਲੋਏ ਕੁਛ ਹਥਿਆਰ ਹੁੰਦੇ ਤਾਂ ਮੁਸ਼ਕਲ ਸੀ ਮਾਰਨਾ। ਹੁਣ ਇੰਨੇ ਜਣੇ ਗੋਲੀਆਂ ਚਲਾਉਣ ਵਾਲੇ ਸੀ, ਕਿਸੇ ਨਾ ਕਿਸੇ ਦਾ ਲੱਗਣੀ ਸੀ, ਉਹ ਕਰਕੇ ਸ਼ੇਰ ਦਾ ਸ਼ਿਕਾਰ ਹੋ ਗਿਆ।
ਇਸੇ ਤਰ੍ਹਾਂ ਹੀ ਹੋਇਆ ਓਏ ਸਾਡੇ sidhu moose wala ਬਾਈ ਨਾਲ। ਇਹ ਦੇਖਿਓ ਆਉਂਦਾ, ਦੇਖਿਓ ਕਿੰਨੀ ਤਿਆਰੀ ਨਾਲ ਹੈ, ਕਿੰਨੀ ਤਿਆਰੀ ਨਾਲ ਆਊਗਾ। ਇਹ ਚੱਕ ਲੈ, ਸੱਟ ਲਿਆ ਬਈ, ਚੱਲ ਗਈਆਂ ਬਈ ਇਹਨਾਂ ਦੀਆਂ। ਫਾਇਰ ਚੱਲ ਗਿਆ, ਕਿਉਂਕਿ ਗੋਲੀ ਹੈ ਜਿਹਦੀ ਚੱਲ ਗਈ ਪਹਿਲੀ ਉਸੇ ਦੀ ਹੁੰਦੀ ਹੈ।
ਫੇਰ ਨਹੀਂ ਹੋਰ ਬੋਲੀ।
ਇਹ ਲੈ ਵੀ ਸੱਟ ਲਿਆ, ਕਿਵੇਂ ਆਇਆ ਦਹਾੜ ਨਾਲ, ਤਿਆਰੀ ਨਾਲ।
ਫੇਰ ਨਹੀਂ ਬੋਲੀ।
ਇਹ ਚੱਕ ਬਈ।